तेरी नजरों का मैंने पी लिया ख्वाजा।
जाम तेरी नजरों का मैंने पी लिया ख्वाजा। जाम तेरी नजरों का मैंने पी लिया ख्वाजा।
हश्र तक ना
उतरेगी, हश्र तक ना उतरेगी, ऐसी ये खुमारी है। हश्र तक ना उतरेगी, ऐसी ये खुमारी है। हश्र तक ना उतरेगी, ऐसी ये खुमारी है। हश्र तक ना उतरेगी, ऐसी ये खुमारी है।
जाम तेरी नजरों का मैंने पी लिया ख्वाजा।
जाम तेरी नजरों का
टुकड़ों पे,
तेरे दर के टुकड़ों पे जिंदगी गुजारी है। तेरे दर के टुकड़ों पे जिंदगी गुजारी है। तेरे दर के टुकड़ों पे जिंदगी गुजारी है। तेरे दर के टुकड़ों पे जिंदगी गुजारी है।
आपकी अता पे
मंगता क्यों ना नाज करे, आपकी अता पे मंगता क्यों ना नाज करे। आपकी अता।
ਪੁਰਾ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਜੀ, ਦੱਸਿਓ ਇਹਦੇ ਬਾਰੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਔਜ਼ੁਬਿਲਲਾਹਿ ਮਿਨਸ਼ ਸ਼ੈਤਾਨਿਰ।
ਅੱਜ ਜੋ ਪਿੰਡ ਉਮਰਪੁਰੇ ਦੇ ਵਿੱਚ ਹਜ਼ਰਤ ਪੀਰ ਬਾਬਾ ਨਿਮਾਣੇ ਸ਼ਾਹ ਤਕੀ ਵਾਲੀ ਸਰਕਾਰ, ਜਿਨ੍ਹਾਂ ਦਾ ਮੇਲਾ ਸਾਰੇ ਨਗਰ ਦੇ ਸੰਯੋਗ ਨਾਲ, ਸੰਗਤਾਂ ਦੇ ਸੰਯੋਗ ਨਾਲ ਹੀ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਹਾਂਜੀ।
ਇਹ ਹਰ ਸਾਲ ਦੀ ਤਰ੍ਹਾਂ ਐਰਕਾ ਵੀ ਜਿਹੜਾ ਬੜਾ ਅਹ, ਸ- ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਇਆ।
ਹਾਂਜੀ ਜੀ, ਇਹ ਮੇਲਾ ਜਿਹੜਾ ਵਾ ਇਹ ਬਹੁਤ ਪੁਰਾਣਾ।
ਕਿੰਨੇ ਸਾਲ ਪੁਰਾਣਾ ਦਰਬਾਰ ਹੈਗਾ?
ਇਹ ਜੀ ਘੱਟੋ ਘੱਟ ਚਾਰ ਸਾਢੇ ਚਾਰ ਸੌ ਸਾਲ ਪੁਰਾਣਾ ਆਸਤਾਨਾ ਆ। ਚਾਲੀ ਪੰਤਾਲੀ ਸਾਲ ਸਾਡੇ ਤੋਂ ਪਹਿਲਾਂ ਵੀ ਸਾਡੇ ਵੱਡਿਆਂ ਬਜ਼ੁਰਗਾਂ ਨੇ ਸੇਵਾ ਕੀਤੀ ਆ। ਵੀਹ ਪੱਚੀ ਸਾਲ ਸਾਨੂੰ ਹੋ ਗਏ ਆ ਸੇਵਾ ਕਰਦਿਆਂ ਨੂੰ, ਤੇ ਇਸ ਤਰ੍ਹਾਂ ਹੀ ਸਾਰਾ ਨਗਰ ਜਿਹੜਾ ਵਾ, ਸਾਡੇ ਆਉਣ ਤੋਂ ਪਹਿਲਾਂ ਵੀ ਇਹ ਮੇਲੇ ਚੱਲਦੇ ਰਹੇ ਆ। ਤੇ ਸਾਰੇ ਨਗਰਾਂ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਦੇ ਨਾਲ ਹੀ ਇਹ ਮੇਲਾ ਹਰ ਸਾਲ ਧੂਮਧਾਮ ਨਾਲ ਹਜ਼ਰਤ ਪੀਰ ਬਾਬਾ ਨਿਮਾਣੇ ਸ਼ਾਹ ਸਰਕਾਰ ਦਾ ਮਨਾਇਆ ਜਾਂਦਾ ਜੀ। ਹਾਂਜੀ।
ਇਹ ਜਿਹੜਾ ਅਹ, ਸਾਰਾ ਉਸਾਰੀ ਦਾ ਕੰਮ ਚੱਲ ਗਿਆ ਉੱਪਰ ਲੈਂਟਰ ਤੱਕ।
ਹਾਂਜੀ।
ਤੇ ਬਾਬਾ ਜੀ, ਤੁਸੀਂ ਜਿਹੜੇ ਐਨ ਆਰ I ਭਰਾ ਬਾਹਰ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਆਪਣੇ ਅਹ, ਦਰਬਾਰ ਦਾ ਲੈਂਟਰ ਪੈਣਾ ਹੈ?
ਹਾਂਜੀ, ਅਸੀਂ ਤੇ ਵੇਖੋ ਇਹ ਜਿਹੜੇ ਪੀਰਾਂ ਬਜ਼ੁਰਗਾਂ ਦੇ ਦਰਬਾਰ ਆ ਜਾਂ ਕੋਈ ਵੀ ਗੁਰੂ ਘਰ ਆ, ਉਹ ਸੰਗਤਾਂ ਦੇ ਸੰਯੋਗ ਨਾਲ ਹੀ ਬਣਦੇ ਆ, ਇਕੱਲਾ ਕੋਈ ਨਹੀਂ ਬਣਾ ਸਕਦਾ। ਸਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਅਸੀਂ ਤੇ ਕਰਦੇ ਆ ਕਿ ਵੱਧ ਚੜ੍ਹ ਕੇ ਜਿਹੜੀ ਆ ਪੀਰਾਂ ਬਜ਼ੁਰਗਾਂ ਦਾ ਡੇਰੇ ਦਰਬਾਰ ਵਾਸਤੇ ਸੇਵਾ ਵੀ ਪਹੁੰਚਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।